ਨੌਜਵਾਨ ਮੁੰਡੇ ਦੀ ਹੋਈ ਮੌਤ ਤਾਂ ਗੁਆਂਢੀਆਂ ਨੇ ਕੋਠੇ ਉੱਪਰ ਖੜ੍ਹ ਕੇ ਸੁੱਟੇ ਨੋਟ। ਕਿਹਾ ਜਾਂਦਾ ਹੈ ਕਿ ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਅਰਥੀ ਦੇ ਉੱਪਰੋਂ ਦੀ ਨੋਟ ਸੁੱਟ ਰਹੇ ਨੇ ਅਤੇ ਦੱਸ ਦਈਏ ਕਿ ਜਿਨ੍ਹਾਂ ਦੇ ਘਰ ਮੌਤ ਹੋਈ ਹੈ ਅਤੇ ਜੋ ਲੋਕ ਕੋਠੇ ਤੇ ਚੜ੍ਹ ਕੇ ਪੈਸੇ ਸੁੱਟ ਰਹੇ ਨੇ, ਇਹ ਆਪਸ ਦੇ ਵਿੱਚ ਗੁਆਂਢੀ ਹਨ ਅਤੇ ਇਹਨਾਂ ਦਾ ਕਾਫੀ ਟਾਈਮ ਤੋਂ ਆਪਸ ਵਿੱਚ ਝਗੜਾ ਰਹਿੰਦਾ ਸੀ ਅਤੇ ਇਹ ਨੌਜਵਾਨ ਦੀ ਮੌਤ ਕਿਸੇ ਬਿਮਾਰੀ ਦੇ ਕਾਰਨ ਹੋ ਗਈ ਤੇ ਜਦੋਂ ਇਹ ਗੱਲ ਗੁਆਂਢੀਆਂ ਤੱਕ ਪਹੁੰਚੀ ਤਾਂ ਉਹ ਬਹੁਤ ਖੁਸ਼ ਹੋਏ ਤੇ ਜਦੋਂ ਮੁੰਡੇ ਦੀ ਅਰਥੀ ਨੂੰ ਲੈ ਕੇ ਘਰ ਤੋਂ ਨਿਕਲਣ ਲੱਗੇ ਤਾਂ ਦੂਜੇ ਗੁਆਂਢੀ ਛੱਤ ਉੱਪਰ ਚੜ੍ਹ ਕੇ ਸੁੱਟਣ ਲੱਗ ਗਏ ਨੋਟ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਤੇ ਉਹਨਾਂ ਨੇ ਕਿਸੇ ਦੀ ਨਾ ਸੁਣੀ। ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਨੇ ਕਿ ਅਜਿਹੀ ਕਰਤੂਤ ਕਰਨੀ ਚਾਹੀਦੀ ਏ, ਕਿਉਂਕਿ ਮੌਤ ਤਾਂ ਇੱਕ ਸੱਚਾਈ ਹੈ, ਅੱਜ ਇਸ ਘਰ, ਕੱਲ੍ਹ ਨੂੰ ਉਸ ਘਰ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਦੇ ਲਈ ਧੰਨਵਾਦ ਦੋਸਤੋ।